ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਾਂ Chahal Boutique ਤੋਂ ਅੱਜ ਤੁਹਾਡੇ ਲਈ ਇੱਕ ਹੋਰ ਸੂਟ ਲੈ ਕੇ ਆਏ ਹਾਂ। ਇਹ ਆਪਣਾ ਕਾਟਨ ਦਾ ਸੂਟ ਆ ਤੇ ਤੁਸੀਂ ਵਰਕ ਦੇਖ ਸਕਦੇ ਹੋ, ਪਾਕਟ ਵਾਲਾ ਵਰਕ ਕੀਤਾ ਹੋਇਆ ਆਪਾਂ। ਬਾਜ਼ੂ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਬਾਜ਼ੂ ਆ ਤੇ ਇਸ ਘੇਰੇ ਦੇ ਉੱਪਰ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਪਿਆਰਾ ਕਲਰ ਆ ਤੇ ਤੁਸੀਂ ਨੈਕ ਦਾ ਡਿਜ਼ਾਈਨ ਦੇਖ ਸਕਦੇ ਹੋਗੇ ਤੇ ਇਹਦੀ ਬਾਟਮ ਰਹੂਗੀ, ਬਾਟਮ ਦੀ ਮੂਰੀ ਦੇ ਉੱਪਰ ਵਰਕ ਰਹੂਗਾ। ਵਰਕ ਬਹੁਤ ਸੋਹਣਾ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ ਹੈਗਾ ਤੇ ਇਹਦਾ ਜਿਹੜਾ ਦੁਪੱਟਾ ਉਹ ਆਪਾਂ ਮਸ਼ਲੀਨ ਦਾ ਰੈਡੀ ਕੀਤਾ ਗਾ, ਦੁਪੱਟੇ ਨੂੰ ਲੈਸ ਲਾ ਕੇ ਰੈਡੀ ਕੀਤਾ, ਬਹੁਤ ਸੋਹਣਾ ਪੀਸ ਹੈ। ਜਿਹੜਾ ਆਪਣਾ ਅਗਲਾ ਸੂਟ ਰਹੂਗਾ ਜੀ, ਇਹ ਵੀ ਕਾਟਨ ਦੇ ਉੱਪਰ ਰਹੂਗਾ। ਇਹਦੇ ਨੈਕ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਨੈਕ ਬਣਿਆ ਹੋਇਆ ਤੇ ਘੇਰੇ ਦੇ ਫੋਰ ਸਾਈਡ ਦੇ ਉੱਪਰ ਆਪਾਂ ਵਰਕ ਕੀਤਾ ਹੋਇਆਗਾ। ਫਰੰਟ ਦੇ ਉੱਪਰ ਵੀ ਵਰਕ ਹੈ ਤੇ ਬੈਕ ਸਾਈਡ ਦੇ ਉੱਪਰ ਵੀ ਵਰਕ ਰਹੂਗਾ ਇਹਦੇ। ਤੇ ਇਹਦੀ ਬਾਜ਼ੂ ਆ ਜਿਹੜੀ ਉਹ ਆਪਾਂ ਹੈਵੀ ਕੀਤੀ ਹੋਈ ਹੈਗੀ, ਹੈਵੀ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੁਸੀਂ ਇਸ ਨੂੰ ਵਿੱਚੋਂ ਕਟਿੰਗ ਵੀ ਕਰਵਾ ਸਕਦੇ ਹੋ, ਇੱਦਾਂ ਰੱਖਣਾ ਚਾਹੁੰਦੇ ਆ ਤਾਂ ਆਪਾਂ ਇੱਦਾਂ ਵੀ ਰੱਖ ਸਕਦੇ ਹਾਂ। ਇਹ ਡਿਜ਼ਾਈਨ ਬਹੁਤ ਸੋਹਣਾ। ਇਹ ਬਾਟਮ ਦਾ ਡਿਜ਼ਾਈਨ ਰਹੂਗਾ, ਬਾਟਮ ਦੇ ਉੱਪਰ ਸਿਰਫ ਆਪਾਂ ਬੇਲ ਦਾ ਕੰਮ ਕੀਤਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਨੂੰ DM ਕਰ ਸਕਦੇ ਹੋ। ਜਿਹੜਾ ਅਗਲਾ ਸੂਟ ਆਪਣਾ ਇਹ ਰੈੱਡ ਤੇ ਕਰੀਮ ਕਲਰ ਦਾ ਰਹੂਗਾ ਜੀ, ਬਾਟਮ ਇਹਦੀ ਸਕਿਨ ਕਲਰ ਦੀ ਹੈਗੀ ਤੇ ਬਾਜ਼ੂ ਦੇ ਉੱਪਰ ਡਬਲ ਫੁੱਲ ਬਣਿਆ ਹੋਇਆ ਹੈਗਾ ਤੇ ਗਲੇ ਦੇ ਉੱਪਰ ਬਣਿਆ ਹੋਇਆ। ਇਹ ਸਟਾਫ ਹੈ ਜਿਹੜਾ ਆਪਣਾ ਇਹ ਜੋਰਜੱਟ ਦੇ ਉੱਪਰ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਰੈੱਡ ਕਲਰ ਦੇ ਉੱਪਰ ਡਿਜ਼ਾਈਨ ਕਾਫੀ ਟ੍ਰੈਂਡਿੰਗ 'ਚ ਚੱਲ ਰਿਹਾ। ਇਹ ਆਪਣਾ ਅਗਲਾ ਸੂਟ ਆ ਜੀ, ਇਹ ਕਾਟਨ ਦਾ ਸੂਟ ਹੈਗਾ। ਇਹਦੇ ਸਿਰਫ ਘੇਰਾ ਐਂਡ ਬਾਜ਼ੂ ਦੇ ਉੱਪਰ ਵਰਕ ਹੈਗਾ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਆਪਾਂ ਨੂੰ ਨਵੇਂ ਨਵੇਂ ਸੂਟ ਦੇਖਣ ਲਈ DM ਕਰ ਸਕਦੇ ਹੋਗੇ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬਹੁਤ ਸੋਹਣੇ ਸੂਟ ਨੇਗੇ ਤੇ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਤਾਂ ਕਰਵਾ ਸਕਦੇ ਹੋਗੇ। ਤੇ ਇਹ ਆਪਣਾ ਜਿਹੜਾ ਅਗਲਾ ਸੂਟ ਰਹੂਗਾ ਜੀ, ਇਹ ਸ਼ਿੰਦੀ ਵਰਕ ਦਾ ਹੋਊਗਾ। ਗਲੇ ਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬੂਟੀਆਂ ਨੇਗੀਆਂ, ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਤੇ ਆਪਣਾ ਦੇਖ ਸਕਦੇ ਹੋ ਨੇੜੇ ਤੋਂ ਵਰਕ ਦੀ ਫਿਨਿਸ਼ਿੰਗ। ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਇਹ ਇਸ ਦੀ ਬਾਜੂ ਦਾ ਡਿਜ਼ਾਈਨ ਰਹੂਗਾ।